ਪੁਰਾਣੇ ਬਜ਼ੁਰਗ ਬਾਤਾਂ ਪਾਉਂਦੇ, ਬਾਤਾਂ ਦੇ ਵਿੱਚੋਂ ਵੀ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ। ਤੇ ਇੱਕ ਚਿੜੀ ਇੱਕ ਕਾਂ, ਕਹਿੰਦੇ ਉਹਨਾਂ ਨੇ ਸਾਂਝੀ ਖੇਤੀ ਕਰ ਲਈ। ਜਦੋਂ ਸਾਂਝੀ ਖੇਤੀ ਕੀਤੀ ਤਾਂ ਉਹਨਾਂ ਨੇ ਬਾਜਰਾ ਬੀਜ ਲਿਆ। ਬਾਜਰਾ ਬੀਜਣ ਜਾਣ ਨੂੰ ਕਾਂ ਕਹਿ ਦਿਆ ਕਰੇ, ਚੱਲ ਚਿੜੀਏ ਮੈਂ ਆਉਣਾ, ਠੁੰਮ ਠੁੰਮ ਕਰਦਾ ਆਉਣਾ। ਚਿੜੀ ਵਿਚਾਰੀ ਵਗ ਜਾ ਕਰੇ। ਉਹ ਜਾ ਕੇ ਖੇਤ ਦੇ ਵਿੱਚ ਕੰਮ ਕਰਿਆ ਹੀ, ਬਾਜਰਾ ਬੀਜ ਆਈ, ਕਾਂ ਗਿਆ ਨਾ। ਤੇ ਉਸ ਤੋਂ ਬਾਅਦ ਬਾਜਰੇ ਨੂੰ ਪਾਣੀ ਲਾਉਣਾ ਸੀ, ਫੇਰ ਕਾਂ ਨੇ ਇਹੀ ਗੱਲ ਕਹੀ, ਫੇਰ ਨਾ ਗਿਆ। ਉਦੋਂ ਬਾਅਦ ਬਾਜਰਾ ਗੁੱਡਣਾ ਸੀ, ਵੱਢਣਾ ਸੀ, ਇਸੇ ਤਰ੍ਹਾਂ ਹੀ ਕਿਹਾ ਕਰੇ। ਅਖੀਰ ਨੂੰ ਬਾਜਰਾ ਕੱਢ ਲਿਆ। ਜਦੋਂ ਬਾਜਰਾ ਕੱਢ ਲਿਆ, ਕਾਂ ਚਿੜੀ ਨੂੰ ਕਹਿੰਦਾ, ਤੂੰ ਤੂਤੜਾ ਲੈ ਲੈ, ਮੈਂ ਬਾਜਰਾ ਲਊਂ, ਮੈਨੂੰ ਤਾਂ ਇਹ ਵੰਡ ਸਹੀ ਲੱਗਦੀ ਹੈ। ਤਾਂ ਚਿੜੀ ਵਿਚਾਰੀ ਚੁੱਪ ਕਰ ਗਈ, ਉਹਨੇ ਤੂਤੜਾ ਲੈ ਲਿਆ। ਮਹਾਰਾਜ ਦੀ ਕਿਰਪਾ ਹੋਈ, ਅਸਮਾਨੋਂ ਗੜੇ ਆਉਣ ਲੱਗ ਗਏ। ਗੜੇ ਇੰਨੇ ਤੇਜ਼ ਆਏ ਤੇ ਚਿੜੀ ਤਾਂ ਆਪਦੇ ਤੂਤੜੇ 'ਚ ਲੁਕ ਗਈ। ਕਾਂ ਬਾਜਰੇ ਦੇ ਉੱਤੇ ਬੈਠਾ, ਉਹ ਕਿੱਥੇ ਲੁਕੇ? ਚਿੜੀ ਕੰਨੀ ਜਾਣ ਲੱਗਿਆ, ਚਿੜੀ ਨੇ ਮੋੜਤਾ, ਕਹਿੰਦੀ ਆਪਦੇ ਪਾਸੇ ਰਹਿ। ਕਾਂ ਗੜਿਆਂ ਨੇ ਮਾਰਤਾ ਤੇ ਚਿੜੀ ਬਚ ਗਈ, ਸਾਰਾ ਕੁਝ ਚਿੜੀ ਨੂੰ ਬਚ ਗਿਆ। ਇਸ ਤਰ੍ਹਾਂ ਕਰਕੇ ਜਿਹੜਾ ਕੋਈ ਬੇਈਮਾਨੀ ਕਰਦਾ ਕਿਸੇ ਨਾਲ, ਉਹਦਾ ਨੁਕਸਾਨ ਹੁੰਦਾ ਹੈ।